ਲਓ ਬਈ ਦੋਸਤੋ, ਆ ਬਾਬਾ ਬੁੱਢਾ ਸਾਹਿਬ ਆ ਗਏ ਆ ਜੀ ਤੇ ਘਰੋਂ ਚੱਲੇ ਸੀ ਬਠਿੰਡਿਓਂ ਅਸੀਂ ਤੇ ਆ ਗਏ ਬਾਬਾ ਬੁੱਢਾ ਸਾਹਿਬ। ਬੱਚੇ ਬੁੱਚੇ ਆ ਗਏ ਨਾਲ ਜੀ ਤੇ ਆਏ ਆ ਜੀ ਅੱਜ ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਜੀ ਅਸੀਂ। ਠੀਕ ਹੈ ਜੀ। ਆ ਦੇਖੋ ਜੀ, ਪਾਰਕਿੰਗ ਹੈ ਜੀ। ਦੇਖੋ ਕਿੰਨੀਆਂ ਗੱਡੀਆਂ ਲੱਗੀਆਂ ਜੀ। ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਮੇਰੇ ਪਿੱਛੇ ਜੀ, ਆਹ ਗੁਰਦੁਆਰਾ ਜੀ, ਉਹ ਗੁਰੂ ਘਰ ਦਾ ਗੇਟ ਹੈ ਜੀ। ਤੇ ਹਰੇਕ ਤਮੰਨਾ ਪੂਰੀ ਹੁੰਦੀ ਹੈ, ਜਿਹੜਾ ਵੀ ਮੰਨਦਾ ਕੋਈ ਵੀ ਵੀਰੋ। ਤੇ ਚਲੋ ਅੱਗੇ ਲੈ ਕੇ ਚੱਲਦੇ ਆ ਤੁਹਾਨੂੰ, ਬੁੱਢਾ ਸਾਹਿਬ ਦਿਖਾਉਂਦੇ ਆ ਕੀ ਕੁਛ ਹੁੰਦਾ ਜੀ ਇੱਥੇ। ਤੇ ਹਰੇਕ ਤਮੰਨਾ ਪੂਰੀ ਹੁੰਦੀ ਹੈ, ਜਿਹੜੇ ਕਿਸੇ ਵੀ ਵਿਚਾਰੇ ਦੇ ਕੋਈ ਵੀ ਹੈ। ਅੱਗੇ ਬਿਲਡਿੰਗ ਬਣੀ ਜਾਂਦੀ ਹੈ। ਦੇਖੋ ਜੀ, ਬਹੁਤ ਕੰਮ ਚੱਲ ਰਿਹਾ ਇਹਨਾਂ ਦਾ। ਬਾਕੀ ਬਹੁਤ ਸ਼ਰਧਾ ਹੀ ਲੋਕਾਂ ਦੀ ਬਹੁਤ ਹੈ ਜੀ, ਬਹੁਤ ਦੁਨੀਆ ਆਉਂਦੀ ਹੈ ਇੱਥੇ। ਤੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਜਿਹਦੇ ਘਰੇ ਔਲਾਦ ਨਾ ਹੋਵੇ, ਮੁੰਡਾ ਨਾ ਹੋਵੇ, ਇੱਥੇ ਆ ਕੇ ਤੋਂ ਫਲ ਪਵਾ ਸਕਦੇ ਹੋ। ਤੇ ਇੱਥੇ ਕੋਈ ਗੱਲ ਨਹੀਂ ਜੀ, ਬਹੁਤ ਵਧੀਆ ਜੀ, ਆ ਸਕਦੇ ਹੋ ਜਦੋਂ ਮਰਜ਼ੀ। ਦੇਖੋ ਵੀਰੋ, ਸੰਗਤ ਦੇਖੋ ਵੀਰੋ, ਇੰਨੀ ਸੰਗਤ ਹੈ ਵੀਰੋ ਗੁਰੂ ਘਰ ਦੇ ਵਿੱਚ। ਅਸੀਂ ਆਏ ਹਾਂ ਜੀ, ਸੰਗਤ ਬਹੁਤ ਹੈ ਜੀ ਗੁਰੂ ਘਰ 'ਚ। ਤੇ ਤੁਸੀਂ ਵੀ ਆਓ ਜੀ, ਕੋਸ਼ਿਸ਼ ਕਰਿਓ। ਇੱਥੇ ਮੇਰਾ ਵੀਰੋ ਹਰੇਕ ਤਮੰਨਾ ਪੂਰੀ ਹੁੰਦੀ ਹੈ ਜੀ। ਕਿਸੇ ਦੇ ਘਰੇ ਔਲਾਦ ਨਹੀਂ ਹੈ, ਮੁੰਡਾ ਨਹੀਂ ਹੈ, ਇੱਥੇ ਇੱਕ ਵਾਰੀ ਆ ਸਕਦਾ, ਆ ਕੇ ਇੱਥੋਂ ਝੋਲੀ ਦੇ ਵਿੱਚ ਫਲ ਪਾਉਂਦੇ ਆ ਜੀ। ਤੇ ਬਸ ਬਾਬੇ ਦੀ ਅਰਦਾਸ ਕਰਕੇ। ਤੇ ਬਹੁਤ ਪੁਰਾਣਾ, ਜਿਹਦੇ ਘਰ ਦੇ ਵਿੱਚ ਮੁੰਡਾ ਹੈ ਨਹੀਂ, ਗਰੀਬਾਂ ਦੇ, ਕੋਈ ਵੀ ਵਿਚਾਰਾ ਤੰਗ ਪਰੇਸ਼ਾਨ ਹੈ, ਕੋਈ ਵੀ ਹੈ ਵਿਚਾਰਾ, ਇੱਥੇ ਆ ਕੇ ਤੇ ਫਲ ਪਵਾ ਸਕਦਾ ਹੈ। ਤੇ ਵੀਰੋ, ਮੇਰੀ ਗੱਲ ਮੰਨੋ, ਇੱਕ ਵਾਰੀ ਜ਼ਰੂਰ ਆਇਓ ਇੱਥੋਂ, ਬਸ ਬੇੜੇ ਪਾਰ ਹੋ ਜਾਣਗੇ ਵੀਰੋ, ਬੇੜੇ ਪਾਰ। ਠੀਕ ਹੈ ਮੇਰਾ ਵੀਰੋ, ਅੱਗੇ ਵੀ ਮੈਂ ਦਿਖਾਉਣਾ ਤੁਹਾਨੂੰ ਭਈ ਪ੍ਰਸ਼ਾਦ ਦੇ ਵਿੱਚ, ਪ੍ਰਸ਼ਾਦ ਦੇ ਰੂਪ ਦੇ ਵਿੱਚ ਕੀ ਕੁਛ ਮਿਲਦਾ। ਠੀਕ ਹੈ ਵੀਰੋ। ਆ ਵੀਰੋ ਪਿਆਜ਼ ਨਾਲ।
ਵੀਰੋ, ਪਿਆਜ਼ ਨਾਲ ਰੋਟੀ ਮਿੱਸੀ ਮਿਲਦੀ ਹੈ ਇੱਥੇ ਬੱਚਿਆਂ ਵਾਸਤੇ ਜੀ। ਹਾਂਜੀ, ਤੇ ਅੰਦਰੋਂ ਫਲ ਪੈਂਦਾ ਜੀ। ਤੇ ਇੱਥੇ ਵੀਰੇ ਆਓ ਜ਼ਰੂਰ ਤੇ ਦਰਸ਼ਨ ਦਿਓ। ਬਹੁਤ ਵੱਡਾ ਗੁਰਦੁਆਰਾ ਜੀ, ਬਹੁਤ ਤਕੜਾ, ਬਹੁਤ ਸੰਗਤ ਹੈ ਜੀ, ਬਹੁਤ ਸੰਗਤ ਹੈ ਜੀ, ਬਹੁਤ ਸੰਗਤ ਹੈ ਜੀ, ਬਹੁਤ ਸੰਗਤ ਗੁਰੂ ਘਰ ਦੀ। ਬਾਬਾ ਬੁੱਢਾ ਸਾਹਿਬ ਜੀ, ਨਿਸ਼ਾਨ ਸਾਹਿਬ, ਮੀਰੀ ਪੀਰੀ ਹਾਲ। ਇੱਥੋਂ ਪ੍ਰਸ਼ਾਦ ਵੀ ਮਿਲੂਗਾ ਜੀ। ਬਹੁਤ ਤਕੜਾ ਗੁਰਦੁਆਰਾ ਹੈ ਜੀ, ਬਹੁਤ। ਨਾਮ ਹੈ ਜੀ, ਪਾਣੀ ਦੀ ਛਬੀਲ ਲੱਗਦੀ ਹੈ ਸਾਹਮਣੇ। ਬਾਬਾ ਜੀ ਪ੍ਰਸ਼ਾਦ ਦੇ ਰਹੇ ਆ। ਬੱਚੇ ਰੋਟੀ ਲੈ ਕੇ ਚੱਲ ਰਹੇ। ਚਲੋ ਫਿਰ ਅੱਗੇ ਦਿਖਾਉਂਦੇ ਆ ਜੀ।